ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਵੀਰ ਸਰਜੀਤ ਸਿੰਘ ਰੰਧਾਵਾ, BKU Punjab. ਸਾਥੀਓ, ਗੱਲ ਕਰਦੇ ਹਾਂ ਪੰਜਾਬ ਦੇ ਮੌਜੂਦਾ ਹਾਲਾਤਾਂ ਦੀ। ਪਹਿਲਾਂ ਨਾਅਰਾ ਗੂੰਜਿਆ ਯੁੱਧ ਨਸ਼ਿਆਂ ਦੇ ਵਿਰੁੱਧ। ਸੋ ਹੁਣ ਇੱਕ ਨਵਾਂ ਯੁੱਧ ਚੱਲਿਆ, ਭਾਈ ਮਨਪ੍ਰੀਤ ਸਿੰਘ ਖਾਲਸਾ ਜੀ ਨੇ ਯੁੱਧ ਛੇੜਿਆ, ਯੁੱਧ ਬਾਬਿਆਂ ਦੇ ਵਿਰੁੱਧ। ਔਰ ਜਿਹੜੇ ਬਾਬੇ ਨਵੇਂ-ਨਵੇਂ ਸੋਸ਼ਲ ਮੀਡੀਆ ਤੇ ਨਵੇਂ-ਨਵੇਂ ਬਾਬੇ ਬਣੇ ਸੀ, ਚਾਰ-ਚਾਰ ਪੰਜ-ਪੰਜ ਬਾਬੇ ਇਕੱਠੇ ਪੌਣਾ ਲਾਉਂਦੇ ਸੀ। ਔਰ ਇੱਕ ਬਠਿੰਡੇ ਤੋਂ ਬਾਬਾ ਮਲਕ ਖਾਨ, ਉਹਨੇ ਮੁਰਗੀ ਦਾ ਆਂਡਾ ਵੀ ਦੇਣਾ ਤਾਂ ਵੀ ਵੀਡੀਓ ਪਾ ਦੇਣੀ, ਮੁਰਗੀ ਲਾਉਣੀ ਤਾਂ ਵੀ, ਬੱਕਰਾ ਲਾਉਣਾ ਤਾਂ ਵੀ, ਕੋਈ ਵੀ ਕੰਮ ਉਹਨੇ ਕਰਨਾ ਨਾ, ਉਹਨੇ ਵੀਡੀਓ ਪਾਉਣੀ ਆ। ਚੰਦ ਵਿਊ ਲੈਣ ਦੀ ਖਾਤਰ ਬਾਬਿਆਂ ਨੂੰ ਇਹਨਾਂ ਨੇ ਬਦਨਾਮ ਕੀਤਾ ਕਿ ਭਾਈ ਮਨਪ੍ਰੀਤ ਸਿੰਘ ਖਾਲਸਾ ਵਰਗੇ ਇਨਸਾਨ ਨੂੰ ਉੱਠ ਕੇ ਖੜ੍ਹਾ ਹੋਣਾ ਪਿਆ। ਅੱਜ ਉਹਨਾਂ ਨੂੰ ਵੇਖ ਕੇ ਕਈ ਗੁਰੂ ਦੀਆਂ ਲਾਡਲੀਆਂ ਫੌਜਾਂ ਜਿਹੜੀਆਂ ਪੰਜਾਬ ਦੇ ਅੰਦਰ ਸਰਗਰਮ ਹੋ ਗਈਆਂ ਔਰ ਉਹਨਾਂ ਲੋਕਾਂ ਦੇ ਇਸ ਵਰਤਈਏ ਨੇ ਪੰਜਾਬ ਅੰਦਰ ਜਿਹੜੇ ਚੰਗੇ ਕੋਈ ਸੂਫੀ ਫਕੀਰ ਸੀਗੇ, ਜਿਹੜੇ ਉਹਨਾਂ ਫਕਰਾਂ ਨੂੰ ਫੋਲੋ ਕਰਦੇ, ਜਿਵੇਂ ਬਾਬਾ ਫਰੀਦ ਜੀ ਹੋ ਗਏ, ਖਵਾਜਾ ਨਿਜ਼ਾਮੁੱਦੀਨ ਔਲੀਆ ਹੋ ਗਿਆ, ਕੁਤਬੁੱਦੀਨ ਮੁਖਤਿਆਰ ਕਾਕੀ ਹੋ ਗਏ, ਹਜ਼ਰਤ ਮੋਇਨੁੱਦੀਨ ਚਿਸ਼ਤੀ ਅਜਮੇਰ ਵਾਲੀ ਸਰਕਾਰ, ਜਿਵੇਂ ਹਜ਼ਰਤ ਸ਼ੇਖ ਮਲੇਰਕੋਟਲੇ ਵਾਲੀ ਸਰਕਾਰ ਜਾਂ ਗੌਸ ਪਾਕ 11ਵੀਂ ਵਾਲੀ ਸਰਕਾਰ, ਇਹਨਾਂ ਬਜ਼ੁਰਗਾਂ ਦੇ ਰੂਲਾਂ ਨੂੰ ਫੋਲੋ ਕਰਦੇ ਸੀ, ਉਹਨਾਂ ਦੇ ਦੱਸੇ ਹੋਏ ਇਲਮ ਤੇ ਚੱਲਦੇ ਸੀ। ਅੱਜ ਉਹਨਾਂ ਚੰਗੇ ਲੋਕਾਂ ਨੂੰ ਵੀ ਇਹਨਾਂ ਲੋਕਾਂ ਨੇ ਬਦਨਾਮ ਕਰਕੇ ਰੱਖਤਾ। ਸਾਥੀਓ, ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋਵੋਗੇ, ਅੱਜ 3.5 ਲੱਖ ਬਾਬੇ ਦੀ ਗਿਣਤੀ ਇਕੱਲੇ ਪੰਜਾਬ ਦੇ ਵਿੱਚ ਹੋ ਗਈ। ਜੇ ਆਪਣਾ ਬੰਦਾ ਖਿਲਾਰ ਲੈਣ ਤਾਂ ਮੇਰੇ ਖਿਆਲ 'ਚ MLA ਜਿੱਤ ਜਾਣਗੇ ਇਹ। ਸਾਥੀਓ, ਪਰ ਇਹਨਾਂ ਦਾ ਇਤਫਾਕ ਨਹੀਂ ਹੁੰਦਾ ਆਪਸ ਦੇ ਵਿੱਚ। ਮੈਂ ਬਹੁਤ ਲੰਮਾ ਸਮਾਂ ਵਿੱਚ ਰਿਹਾ, ਇਸ ਕਰਕੇ ਮੈਂ ਜਾਣਦਾ। ਅੱਜ ਕੱਲ੍ਹ ਦੇ ਜਿਹੜੇ ਬਾਬੇ ਬਣਦੇ ਆ, ਜਿਨ੍ਹਾਂ ਨੇ ਬਦਨਾਮ ਕੀਤਾ ਬਾਬਿਆਂ ਨੂੰ, ਮੈਂ ਉਹਨਾਂ ਬਾਬਿਆਂ ਦੀ ਗੱਲ ਕਰਦਾ। ਅੱਜ ਤੁਸੀਂ ਮਹੰਤਾਂ ਨੂੰ ਵੇਖੋਗੇ, ਤੁਹਾਨੂੰ 100 ਦੇ ਵਿੱਚੋਂ ਕੋਈ 5 ਜਾਂ 10 ਬੰਦੇ ਇਦਾਂ ਦੇ ਮਿਲਣਗੇ ਜਿਹੜੇ ਓਰੀਜਨਲ ਮਹੰਤ ਹੋਣਗੇ। ਬਹੁਤੇ ਮੁੰਡਿਆਂ ਨੇ ਆਪਣੇ ਆਪ ਨੂੰ ਮਹੰਤ ਬਣਾ ਲਿਆ, ਨਕਾਬਪੋਸ਼ ਹੋ ਗਏ, ਜਾ ਕੇ ਆਪਰੇਸ਼ਨ ਕਰਾ ਕੇ ਮਹੰਤ ਬਣ ਗਏ। ਪਹਿਲਾਂ ਨੱਚਣ ਦਾ ਕੰਮ ਕਰਦੇ ਰਹੇ, ਉਸ ਤੋਂ ਬਾਅਦ ਸਾਧਾਂ ਫੱਕਰਾਂ ਦੇ ਕੋਲ ਜਾ ਕੇ ਨੱਚਣ ਗਾਉਣ ਦਾ ਕੰਮ ਕਰਦੇ ਸੀ। ਵੇਖ ਵੇਖ ਕੇ ਉਹਨਾਂ ਨੂੰ, ਇਹਨਾਂ ਨੂੰ ਵੀ ਇਸ਼ਕ ਚੜ੍ਹ ਗਿਆ। ਬਹੁਤ ਸਾਰੇ ਮਹੰਤ ਲੋਕ ਜਿਹੜੇ ਆ, ਅੱਜ ਫਕੀਰ ਬਣੇ ਬੈਠੇ ਆ, ਪੁੱਛਾਂ ਕੱਢਦੇ ਆ, ਪਰ ਆਦਤਾਂ ਉਹਨਾਂ ਦੀਆਂ ਉਹੀ ਆ। ਭਾਵੇਂ ਉਹ ਫੱਕਰ ਬਣੇ ਆ, ਆਦਤਾਂ ਉਹਨਾਂ ਦੀਆਂ ਉਹੀ ਆ। ਬਹੁਤ ਸਾਰੇ ਲੋਕ ਐਦਾਂ ਦੇ ਆ ਜਿਹੜੇ ਮਰਦਾਨੇ ਕਿਆਂ ਦੇ ਵਿੱਚੋਂ, ਇਹ ਵੀ ਦੋ ਲੋਕ ਦੋ ਕੈਟਾਗਰੀ ਦੇ ਵਿੱਚ ਆਉਂਦੇ ਆ। ਇੱਕ ਬਾਬੇ ਮਰਦਾਨੇ ਕਿਆਂ ਚੋਂ ਆਉਂਦੇ ਆ, ਜਿਹੜੇ ਸਿਰਫ ਗਾਉਣ ਦਾ ਕੰਮ ਕਰਦੇ ਆ, ਸਾਜ਼ ਵਜਾਉਣ ਦਾ ਕੰਮ ਕਰਦੇ ਆ ਔਰ ਆਪਣੀ ਮਿਹਨਤ ਕਰਕੇ, ਕਮਾਈ ਕਰਕੇ ਖਾਣ ਦਾ ਕੰਮ ਕਰਦੇ ਆ। ਇੱਕ ਉਹਨਾਂ ਦੇ ਵਿੱਚੋਂ ਦੂਜੀ ਕੈਟਾਗਰੀ ਦੇ ਲੋਕ ਆ ਜਿਹੜੇ ਪਿੰਡਾਂ ਦੇ ਵਿੱਚੋਂ ਜਾ ਕੇ ਵਧਾਈਆਂ ਮੰਗਦੇ ਆ। ਔਰ ਇਹਨਾਂ ਦੇ ਵਿੱਚੋਂ ਹੀ ਕੁਝ ਲੋਕ ਉੱਠ ਕੇ, ਅੱਜ ਮੈਂ ਦੇਖਦਾ ਪਿਆ ਬਠਿੰਡੇ ਦੇ ਵਿੱਚ ਜਿਹੜਾ ਬਹੁਤ ਸਾਰੇ ਲੋਕ, ਮੈਂ ਨਾਂ ਤਾਂ ਕਿਸੇ ਦਾ ਕੀ ਲੈਣਾ, ਉਹਨਾਂ ਲੋਕਾਂ ਨੇ ਇਹੋ ਜਿਹਾ ਇਸ ਸਮਾਜ ਨੂੰ ਬਦਨਾਮ ਕੀਤਾ ਕਿ ਅੱਜ ਮਰਦਾਨੇ ਕਿਆਂ ਨੂੰ ਵੀ ਉਹਨਾਂ ਦੇ ਕਾਰਨ ਨਮੋਸ਼ੀ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਨਾਂ ਤਾਂ ਸਾਰਿਆਂ ਦਾ ਹੀ ਆਉਂਦਾ। ਔਰ ਸਾਥੀਓ, ਜਿਹੜੇ ਚੰਗੇ ਸੂਫੀ ਫਕੀਰ ਆ, ਉਹਨਾਂ ਨੂੰ ਵੀ ਇਹਨਾਂ ਮੁਸ਼ਕਲਾਂ ਦਾ ਅੱਜ ਸਾਹਮਣਾ ਕਰਨਾ ਪੈ ਗਿਆ। ਸੋ ਅਸੀਂ ਜਥੇਬੰਦੀ ਵੱਲੋਂ ਭਾਈ ਮਨਪ੍ਰੀਤ ਸਿੰਘ ਖਾਲਸਾ ਨੂੰ ਔਰ ਜਿੰਨੀਆਂ ਵੀ ਜਥੇਬੰਦੀਆਂ ਪੰਜਾਬ ਦੇ ਵਿੱਚ ਕੰਮ ਕਰਦੀਆਂ ਪਈਆਂ, ਉਹਨਾਂ ਨੂੰ ਇਸ ਗੱਲੋਂ ਸ਼ਲਾਘਾ ਕਰਦੇ ਉਹਨਾਂ ਦੀ ਕਿ ਪੰਜਾਬ ਦੇ ਅੰਦਰ ਜਿੰਨੇ ਵੀ ਮਾੜੇ ਅਨਸਰ ਧਰਮ ਨੂੰ ਬਦਨਾਮ ਕਰਦੇ ਪਏ ਆ, ਇਸਲਾਮ ਧਰਮ ਨੂੰ ਬਦਨਾਮ ਕਰਦੇ ਪਏ ਆ, ਇਹਨਾਂ ਲੋਕਾਂ ਦਾ ਜ਼ਰੂਰ ਸੋਧਾ ਲੱਗਣਾ ਚਾਹੀਦਾ, ਕਿਉਂਕਿ ਬਹੁਤ ਸਾਰੀਆਂ ਮੁਸਲਮ ਕਮੇਟੀਆਂ ਵੀ ਇਸ ਦੇ ਵਿੱਚ ਲੱਗੀਆਂ ਵੀਆਂ ਇਹਨਾਂ ਲੋਕਾਂ ਨੂੰ ਸੋਧਣ ਵਾਸਤੇ। ਪਰ ਸਾਥੀਓ, ਨਾ ਤੇ ਇਸਲਾਮ ਧਰਮ ਇਸ ਚੀਜ਼ ਦੀ ਇਜਾਜ਼ਤ ਦਿੰਦਾ ਤੇ ਨਾ ਸਿੱਖ ਧਰਮ ਇਸ ਚੀਜ਼ ਦੀ ਇਜਾਜ਼ਤ ਦਿੰਦਾ। ਮੈਂ ਲੋਕਾਂ ਨੂੰ ਵੀ ਇਹ ਗੱਲ ਦੀ ਅਪੀਲ ਕਰਨਾ ਚਾਹੁੰਦਾ ਕਿ ਲੋਕੋ, ਅਵੇਅਰ ਹੋਵੋ। ਸਿੱਖਾਂ ਨੂੰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਧੰਨ ਗੁਰੂ ਗ੍ਰੰਥ ਸਾਹਿਬ ਦਿੱਤਾ। ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਸਿਰ ਝੁਕਾਈਏ। ਉਹਨਾਂ ਦੇ ਵਿੱਚ ਬੜੀ ਗੁਰਬਾਣੀ ਲਿਖੀ ਹੈ। ਜੇ ਤੁਸੀਂ ਪੀਰਾਂ ਫਕੀਰਾਂ ਨੂੰ ਹੀ ਮੰਨਣਾ ਤਾਂ ਬਾਬਾ ਫਰੀਦ ਜੀ ਹੈਗੇ ਨੇ, ਕਬੀਰ ਮਹਾਰਾਜ ਜੀ ਹੈਗੇ, ਰਵਿਦਾਸ ਭਗਤ ਜੀ ਹੈਗੇ ਨੇ ਔਰ ਪੀਰ ਬੁੱਧੂ ਸ਼ਾਹ ਵਰਗੇ ਹੈਗੇ ਨੇ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਦੀ ਖਾਤਰ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ। ਸੋ ਸਾਥੀਓ, ਬਹੁਤ ਸਾਰੇ ਸੂਫੀ ਫਕੀਰ ਸਾਈਂ ਮੀਆਂ ਮੀਰ ਜੀ ਹੋਏ ਨੇ, ਜਿਨ੍ਹਾਂ ਨੇ ਸ੍ਰੀ ਹਰਿਮੰਦਰ ਸਾਹਿਬ ਦੀ ਨਿਉ ਰੱਖੀ ਆ। ਸੋ ਸਾਥੀਓ, ਤੁਹਾਡਾ ਇਸ ਬਾਰੇ ਕੀ ਵਿਚਾਰ ਆ, ਆਪਣੇ ਕਮੈਂਟਾਂ ਰਾਹੀਂ ਦੱਸਿਓ ਜ਼ਰੂਰ ਕਿ ਕੀ ਜੋ ਗੁਰੂ ਦੀਆਂ ਲਾਡਲੀਆਂ ਫੌਜਾਂ ਕਰਦੀਆਂ ਪਈਆਂ, ਉਹ ਸਹੀ ਆ ਜਾਂ ਗਲਤ ਆ। ਸਾਡੇ ਖਿਆਲ ਦੇ ਵਿੱਚ ਤੇ ਸਹੀ ਆ, ਕਿਉਂਕਿ ਇਹ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ ਵੀ ਕਲਯੁਗ ਦੇ ਵਿੱਚ ਇੱਕ ਐਸਾ ਸਮਾਂ ਆਵੇਗਾ ਜਦੋਂ ਗਊਆਂ ਗੂੰ ਖਾਣਗੀਆਂ, ਧੀਆਂ ਵਰ ਮੰਗਣਗੀਆਂ, ਝਾੜੀ ਝਾੜੀ ਭੂਤ ਹੋਊਗਾ ਤੇ ਪਿੰਡ ਪਿੰਡ ਵਿੱਚ ਸਿਆਣਾ ਹੋਊਗਾ। ਸੋ ਅੱਜ ਇੱਕ ਪਿੰਡ ਵਿੱਚ ਜਾਈਏ ਤੇ ਚਾਰ ਚਾਰ ਬਾਬੇ ਬੈਠੇ। ਕਿਹੜਾ ਪਿੰਡ ਆ ਜਿਸ ਪਿੰਡ ਵਿੱਚ ਬਾਬੇ ਹੈ ਨਹੀਂ? ਹਰ ਥਾਂ ਤੇ ਬਾਬੇ ਬੈਠੇ ਆ। ਸੋ ਏਦੂੰ ਵਧੀਆ ਹੋਰ ਕੰਮ ਵੀ ਹੈ ਨਹੀਂਗਾ। ਕੋਈ ਡਿਗਰੀ ਦੀ ਲੋੜ ਨਹੀਂ, ਕੋਈ ਪੜ੍ਹਾਈ ਦੀ ਲੋੜ ਨਹੀਂ, ਅਨਪੜ੍ਹ ਵੀ ਮੇਰੇ ਵਰਗਾ ਬਣ ਜਾਂਦਾ। ਸੋ ਸਾਥੀਓ, ਆਪਾਂ ਇਹਨਾਂ ਚੀਜ਼ਾਂ ਬਾਰੇ ਸੋਚਣਾ, ਆਪਾਂ ਇਹਨਾਂ ਕੋਲੇ ਨਹੀਂ ਜਾਣਾ। ਆਪਾਂ ਜਾਣਾ ਤਾਂ ਗੁਰਦੁਆਰਾ ਸਾਹਿਬ ਜਾਣਾ, ਜੇ ਮੁਸਲਮਾਨ ਆ ਤਾਂ ਆਪਾਂ ਜਾਣਾ ਮਸਜਿਦ ਜਾਣਾ, ਜੇ ਹਿੰਦੂ ਆ ਤਾਂ ਰਾਮ ਰਾਮ ਕਰੋ, ਇਹਨਾਂ ਵਹਿਮਾਂ ਭਰਮਾਂ ਤੋਂ ਬਚੋ। ਜਿਹੜੇ ਨਸ਼ੇ ਨੂੰ ਪ੍ਰਮੋਟ ਕਰਦੇ ਆ, ਲੋਕਾਂ ਦੇ ਮੁੰਡਿਆਂ ਨੂੰ ਗਲਤ ਰਸਤੇ ਤੇ ਲਾਉਂਦੇ, ਉਹਨਾਂ ਬਾਬਿਆਂ ਤੋਂ ਬਚੋ। ਔਰ ਜਿਹੜੇ ਬਾਬੇ ਗਲਤ ਰਸਤੇ ਤੇ ਲਾਉਂਦੇ ਆ, ਪੀਰਾਂ ਫੱਕਰਾਂ ਨੂੰ ਬਦਨਾਮ ਕਰਦੇ ਆ, ਸਾਈਂ ਲੋਕਾਂ ਦੀ ਬਦਨਾਮੀ ਕਰਾਉਂਦੇ, ਇਹੋ ਜਿਹੇ ਲੋਕਾਂ ਤੋਂ ਬਚੋ। ਔਰ ਮੈਂ ਆਖਰ ਵਿੱਚ ਇਹੀ ਗੱਲ ਕਹਿਣਾ ਚਾਹੁੰਨਾ ਕਿ ਕਿਸੇ ਸ਼ਾਇਰ ਨੇ ਲਿਖਿਆ, ਮਾਝਾ ਪੂਜੇ ਕਬਰਾਂ ਤੇ ਦੁਆਬਾ ਪੂਜੇ ਜਠੇਰੇ, ਤੇ ਮਾਲਵਾ ਕਿਸੇ ਨਾਲੋਂ ਘੱਟ ਨਹੀਂ ਤੇ ਘਰ ਘਰ ਬਣ ਗਏ ਡੇਰੇ। ਸਾਥੀਓ, ਤੁਹਾਨੂੰ ਵਿਚਾਰ ਕਿੱਦਾਂ ਦਾ ਲੱਗਿਆ, ਆਪਣੇ ਕਮੈਂਟਾਂ ਰਾਹੀਂ ਦੱਸਿਓ ਜ਼ਰੂਰ। ਔਰ ਜਥੇਬੰਦੀਆਂ ਦਾ ਧੰਨਵਾਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।